ਉਦੋਂ ਜਦੋਂ ਘਿਓ ਖਾ ਲੈਂਦੇ, ਪਊਏ ਜਿੰਨਾ ਨਸ਼ਾ ਹੋ ਜਾਂਦਾ।
ਅੱਛਾ।
ਨਹੀਂ, ਸਹੀ ਗੱਲ ਹੈ ਜੀ।
ਨਹੀਂ, ਬਿਲਕੁਲ ਸਹੀ ਗੱਲ ਹੈ, ਹਾਂ।
ਹਾਂ, ਕਿਉਂ ਸਰੀਰ ਉੱਡੂ ਉੱਡੂ ਕਰਨਾ।
ਹਾਂ।
ਜਦੋਂ ਕੰਮ ਕਰਕੇ ਆਉਣਾ, ਥੱਕੇ ਹੋਣਾ, ਆ ਕੇ ਜਦੋਂ ਦੁੱਧ ਬਾਅਦ ਪੀਦਾ, ਐਂ ਨਾਲ ਦੀ ਨਾਲ ਥਕੇਵਾਂ ਲਹਿ ਜਾਂਦਾ।
ਥੱਕੇ ਹੋਣਾ। ਹੂੰ। ਅੱਛਾ।
ਆਰਾਮ ਨਾਲ ਸਰੀਰ ਨੂੰ ਤੰਦਰੁਸਤੀ ਮਿਲ ਜਾਂਦੀ।
ਤੰਦਰੁਸਤੀ ਆਉਂਦੀ ਹੈ।
ਹੁਣ ਤਾਂ ਨਾ ਤੰਦਰੁਸਤੀ ਮਿਲੇ, ਨਾ ਸਰੀਰ ਉਹ ਜਿਹੇ।
ਘਿਓ ਖਾ ਕੇ ਮਿਹਨਤ ਵੀ ਕਰਦੇ ਸੀ ਨਾ ਬਾਈ ਜੀ ਫਿਰ।
ਮਿਹਨਤ ਤਾਂ ਜੀ ਕਹੀ ਚੱਕਦੇ ਸੀਗੇ ਖਾਲ, ਬੰਦੇ ਜਿੱਡੇ ਜਿੱਡੇ ਹੋਣੇ, ਉਹ ਕਹੀ ਦੇ ਟੱਕ ਜਾਂਦੇ ਸ਼ੂਕਦੇ, ਕੱਚੇ ਖਾਲ ਸੀਗੇ।
ਹਾਂ। ਹੂੰ।
ਅਤੇ ਉਦੋਂ ਪਾਣੀ ਵੀ ਦੁੱਗਣਾ ਤਿੱਗਣਾ ਸੀਗਾ।
ਹੂੰ।
ਹੁਣ ਤਾਂ ਕੰਪਿਊਟਰ ਕਰਿਆ ਕਰਾਹਾ, ਉਹ 'ਚ ਦੋ ਮੂੰਹੇ ਨੇ, ਉਹ ਵੀ ਨਹੀਂ ਬੰਨਣੇ, ਫੱਟੀ ਚੱਕਣੀ ਇਕੱਲੀ।
ਹੂੰ। ਹੁਣ ਘਿਓ ਕਿੱਥੋਂ ਹਾਜ਼ਮਾ ਵੀ ਏਸੀ ਲੱਗੇ ਘਰ ਘਰ।
ਏਸੀ ਲੱਗੇ ਆ, ਹਾਂਜੀ, ਸਹੀ ਗੱਲ ਹੈ ਜੀ।
ਘਿਓ ਕਿੱਥੇ ਹਾਜ਼ਮਾ ਵੀ। ਹਾਂ।
ਅਤੇ ਏਸੀ ਜਿਹੜੇ ਲੱਗੇ ਹੁਣ, ਏਸੀਆਂ ਨੇ ਤਾਂ ਸਾਰਾ ਸਰੀਰ ਦੀ ਜੱਕਣਾ ਹੀ ਪੱਟਤੀ।
ਜਖਣਾ ਵੜਤੀ, ਹਾਂ, ਸਹੀ ਗੱਲ ਹੈ।
ਹਾਂਜੀ, ਉਦੋਂ ਮਿਹਨਤਾਂ ਕਰਦੇ ਧੁੱਪ ਦੇ ਵਿੱਚ, ਠੰਡ ਦੇ ਵਿੱਚ, ਨਾ ਠੰਡ ਮਹਿਸੂਸ ਹੁੰਦੀ, ਨਾ ਗਰਮੀ ਮਹਿਸੂਸ ਹੁੰਦੀ।
ਹਾਂ, ਉਹ ਹਾਜ਼ਮਾ ਵੀ ਆਉਂਦਾ ਸੀ। ਹੂੰ।
ਹੁਣ ਤਾਂ ਮਾੜਾ ਜਿਹਾ ਦਹਿਮ ਹੋਇਆ, ਭੱਜ ਕੇ ਅੰਦਰ ਵੜ ਜਾਂਦੇ।
ਸਹੀ ਗੱਲ ਹੈ।
ਜਿਹੜੀਆਂ ਗੱਡੀਆਂ, ਹੁਣ ਤਾਂ ਗੱਡੀਆਂ 'ਚ ਵੀ ਏਸੀ ਲਾ ਲਏ।
ਸਹੀ ਗੱਲ ਹੈ।
ਉਦੋਂ ਕਿਹੜੀਆਂ ਗੱਡੀਆਂ ਸੀ, ਕਿਹੜਾ ਕੁਛ ਸੀ।
ਹਾਂ।
ਇੱਥੋਂ ਜਾਣਾ 10 ਕੋਹ ਤੁਰ ਕੇ ਹੀ ਜਾਣਾ।
ਤੁਰ ਕੇ ਜਾਣਾ।
ਹਾਂਜੀ, ਉਹ ਫਿਰ ਜਦੋਂ ਤੁਰ ਕੇ ਗਿਆ, ਫਿਰ ਉਹ ਸਰੀਰ ਖੁੱਲੂਗਾ ਹੀ।
ਅੱਛਾ। ਨਹੀਂ, ਸਾਈਕਲ ਸੁੰਕਲ ਤਾਂ ਹੁੰਦੇ ਹੀ ਹੋਣੇ ਬਾਈ ਜੀ।
ਉਹ ਸਾਈਕਲ ਤਾਂ ਜੀ ਕੋਈ ਮਾੜੇ ਮੋਟੇ ਹੁੰਦੇ ਸੀਗੇ ਜੀ।
ਹਾਂ। ਅੱਛਾ।
ਸਾਡੇ ਵੇਲੇ ਤਾਂ ਵੈਸੇ ਆ ਗਏ ਸੀਗੇ, ਅਤੇ ਉਦੋਂ ਪਹਿਲਾਂ ਤਾਂ ਕੋਈ ਹੈ ਹੀ ਨਹੀਂ ਸੀ।
ਅੱਛਾ, ਉਦੋਂ ਆ ਗਏ। ਹੂੰ।
ਉਹ ਤਾਂ ਪਹਿਲਾਂ ਵਾਲੇ ਬੁੜੇ ਹੁੰਦੇ, ਜੇ ਕੋਈ ਸਾਈਕਲ ਲੈ ਜਾਂਦਾ, ਉਹ ਵੇਖੋ ਬੰਦਾ ਚਰਖਾ ਦਵੱਲੀ ਜਾਂਦਾ ਦੋ ਟਾਇਰਾਂ ਜਿਹਾ ਦਾ, ਪਤਾ ਨਹੀਂ ਕਿਵੇਂ ਉਹ ਚੌੜ ਸਮਝਦੇ ਬੁੜੇ ਵੀ ਹਾਂ ਕੀ ਚੀਜ਼ ਹੈ ਇਹ।
ਅੱਛਾ। ਅੱਛਾ। ਚੌੜ ਸਮਝਦੇ ਸੀਗੇ, ਕੀ ਚੀਜ਼ ਹੈ।
ਅਤੇ ਉਹ ਤਾਂ ਜਦੋਂ ਹੁਣ ਮਗਰ ਪਤਾ ਲੱਗਦਾ, ਜਦੋਂ ਮਗਰਲੇ ਪੋਸ਼ ਨੂੰ।
ਮੋਟਰਸਾਈਕਲ, ਗੱਡੀਆਂ ਤਾਂ।